ਆਪਾਂ ਨੇ ਨਾ ਪਲਟਾਵਾਂ ਹਲ ਮਾਰ ਕੇ ਦੂਜੀ ਮਿੱਟੀ ਨਿਕਲ ਜੂਗੀ ਥੱਲੋਂ। ਜਿਹੜੇ ਵੀਰ ਕਹਿੰਦੇ ਨੇ ਉਪਜਾਊ ਨਹੀਂ ਹੁੰਦੇ, ਅਸੀਂ ਉਹਨਾਂ ਨੂੰ ਜਵਾਬ ਦਿੰਨੇ ਆ, ਇਹ ਅੱਧਾ ਅੱਧਾ ਫੁੱਟ ਫੁੱਟ ਤਾਂ ਜਿਹੜੇ ਟਰੈਕਟਰ ਨੇ ਪਲਟਾਵੇਂ ਹਲ ਨਾਲੇ ਚੱਕ ਦੇਣੀ ਆ ਜੀ, ਫਿਰ ਇਹ ਉਪਜਾਊ ਹੋਣਗੇ। ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰੇ। ਆਹ ਮੁੰਡਾ ਆ ਰਿਹਾ ਜੀ, ਤੁਹਾਡਾ ਕੀ ਨਾਮ ਆ ਵੀਰੇ? ਰਣਜੋਤ ਸਿੰਘ। ਤੁਹਾਡੀ ਜ਼ਮੀਨ ਕਿੰਨੀ ਆ?
5 ਕਿੱਲੇ ਆ।
ਓਕੇ, ਤੇ ਦਰਿਆ 'ਚ ਤਾਂ ਨਹੀਂ ਰੁੜੀ?
ਨਹੀਂ, ਦਰਿਆ 'ਚ ਨਹੀਂ ਰੁੜੀ ਆਪਣੀ।
ਕਿੱਥੇ ਕਾ ਜ਼ਮੀਨ ਤੁਹਾਡੀ?
ਆਵੇ ਆਹ ਵਾਲੀ ਆਪਣੀ।
ਤੇ ਤੁਸੀਂ ਤੁਹਾਡੇ ਖੇਤ 'ਚ ਟਰੈਕਟਰ ਲੱਗੇ ਤਾਂ ਨਹੀਂ?
ਨਹੀਂ, ਅਜੇ ਨਹੀਂ ਲੱਗੇ।
ਕੱਲ ਨੂੰ ਤੁਹਾਡੇ ਲਾਉਣੇ ਨੇ ਆਪਾਂ ਨੇ। ਹੁਣ ਆਪਣਾ ਦੁਪਹਿਰੇ 'ਚ ਇਸ ਦਲੇਰ ਸਿੰਘ ਦਾ ਕੰਮ ਨਿਬੜ ਜਾਣਾ ਜੀ, ਦਰਬਾਰਾ ਸਿੰਘ ਦਾ ਕੰਮ ਨਿਬੜ ਜਾਣਾ ਦੁਪਹਿਰੇ, ਆਪਾਂ ਤੇਰੇ ਖੇਤ 'ਚ ਲਾਉਣੇ ਨੇ ਵੀਰੇ, ਠੀਕ ਆ?
ਹਾਂਜੀ। ਇਹ ਦਰਬਾਰਾ ਸਿੰਘ ਦਾ।
ਤੇ ਕੱਲ ਦੀ ਦਿਹਾੜੀ ਤੁਸੀਂ ਆਪਣਾ ਨਾਲ ਜ਼ਿੰਮੇਵਾਰੀ ਨਾਲ ਲਾਉਣੇ ਨੇ 8-10 ਟਰੈਕਟਰ, ਠੀਕ ਆ ਵੀਰੇ?
ਠੀਕ।
ਤਾਂ ਗੁਰੂ ਸਾਹਿਬ ਕਿਰਪਾ ਕਰਨ। ਸੰਗਤ ਦਾ ਧੰਨਵਾਦ ਕਰਦੇ ਹੋ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸੰਗਤ ਦਾ, ਜਿਨ੍ਹਾਂ ਨੇ ਸਾਡਾ ਇੰਨਾ ਸਹਿਯੋਗ ਦਿੱਤਾ ਸਾਡੇ ਨਾਲ। ਉੱਦਾਂ ਤੇ ਸਾਡੇ ਤੋਂ ਪੈਲੀਆਂ ਪੱਧਰੀਆਂ ਨਹੀਂ ਹੋਣੀਆਂ।
ਜੀ। ਤੁਹਾਡੇ ਕੋਲ ਟਰੈਕਟਰ ਕਿਹੜਾ ਵੀਰੇ?
855।
ਉਹ ਜਿਹੜਾ ਪੁਰਾਣਾ ਚੱਲਦਾ?
ਹਾਂਜੀ।
ਓਕੇ, ਜੇਕਰ ਮੰਨ ਲਓ ਕੋਈ ਸੰਸਥਾ ਜਾਂ ਕੋਈ ਤੁਹਾਡੀ ਸਹਿਯੋਗ, ਅਸੀਂ ਡੀਜ਼ਲ ਨਾ ਲੈ ਕੇ ਆਉਂਦੇ ਉਰੇ ਤੱਕ, ਤੁਸੀਂ ਇਹਨੂੰ ਪੱਧਰ ਕਿਵੇਂ ਕਰਦੇ, ਕਿੰਨਾ ਕੁ ਸਮਾਂ ਲਾ ਲਾਂਦੇ?
ਸਾਡੇ ਤੋਂ ਐਰਕੀ ਤੇ ਹੋਣੀ ਨਹੀਂ ਸੀ, ਅੱਗੇ ਅਸੀਂ ਤੇ 23 ਚ ਮਸਾਂ ਕੀਤੀ ਸੀ।
ਓਕੇ, ਐਤਕੀਂ ਕਿਉਂ ਨਹੀਂ ਹੋਣੀ ਸੀ ਵੀਰੇ?
ਐਰਕੀ ਡੀਜ਼ਲ ਨਹੀਂ ਸੀ ਪੈਣਾ ਟਰੈਕਟਰਾਂ 'ਚ।
ਓਕੇ, ਚਲੋ ਗੁਰੂ ਸਾਹਿਬ ਕਿਰਪਾ ਕਰਨ।
ਮਾੜਾ ਸੰਗਤ ਨਹੀਂ ਚੱਲਦਾ।
ਸੰਗਤ ਜੀ, ਅੱਜ ਜਿਹੜਾ ਟਰੈਕਟਰ ਚੱਲ ਰਹੇ ਨੇ ਜੀ, ਅਸੀਂ ਜਿਹੜਾ ਵਾਅਦਾ ਕਰਦੇ ਹਾਂ ਜੀ, ਇਹ ਤਿੰਨ ਪਿੰਡਾਂ ਨੂੰ ਅਸੀਂ ਗੋਦ ਲਿਆ ਜੀ ਸੰਗਤ ਦੇ ਸਾਥ ਨਾਲ। ਸੰਗਤ ਦਾ ਤਹਿ ਦਿਲੋਂ ਧੰਨਵਾਦ ਜਿਹੜੇ ਸਾਨੂੰ ਡੀਜ਼ਲ ਦੀ ਸੇਵਾ ਕਰਦੇ ਨੇ, ਜਿਹੜੇ ਸਾਨੂੰ ਸਹਿਯੋਗ ਕਰਦੇ ਨੇ। ਆਪਣਾ ਫਰਜ਼ ਸੇਵਾ ਸੁਸਾਇਟੀ ਪਿੰਡ ਲਚਕਾਣੀ ਜ਼ਿਲ੍ਹਾ ਪਟਿਆਲਾ ਵੱਲੋਂ ਜਿਹੜੀ ਸੇਵਾ ਚੱਲ ਰਹੀ ਹੈ ਵੱਖ-ਵੱਖ ਥਾਵਾਂ ਤੋਂ। ਦੀਵਾਲੀ ਤੋਂ ਬਾਅਦ ਟਰੈਕਟਰ ਬਹੁਤ ਵੱਧ ਜਾਣੇ ਨੇ ਜੀ, ਫਿਰ ਆਪਾਂ ਹੋਰ ਜਿਹੜੇ ਕਿਸਾਨ ਨੇ, ਜਿਵੇਂ ਕਿਸੇ ਦੇ 4 ਕਿੱਲੇ ਨੇ, ਉਹਦੇ 5-6 ਟਰੈਕਟਰ ਐ ਵੰਡ ਕੇ ਲਾਈ ਜਾਵਾਂਗੇ ਜੀ। ਇਹ ਜਸ਼ਨ ਆ ਮੁੰਡਾ ਜੀ, ਜਿਹਦੀ ਅਸੀਂ ਵੀਡੀਓ ਪਾਈ ਤੀ, ਜਿਹਦੇ ਬਾਪ ਨੂੰ ਅਧਰੰਗ ਹੋਇਆ ਵਾ ਸ਼ਾਇਦ, ਉਹਦੀ ਜ਼ਮੀਨ 'ਚ ਖੜੇ ਆ ਜੀ। ਉਹਦੀ ਪੈਲੀ ਵੀ ਪੱਧਰ ਹੋ ਚੁੱਕੀ ਹੈ ਜੀ, ਰੇਤ ਬਾਹਰ ਕੱਢ ਕੇ ਥੱਲੋਂ ਜਿਹੜੀ ਦੂਜੀ ਮਿੱਟੀ ਨਿਕਲੇ ਜੀ। ਗੁਰੂ ਸਾਹਿਬ ਕਿਰਪਾ ਕਰਨ, ਸ਼ੇਅਰ ਕਰਿਓ, ਅਰਦਾਸ ਕਰਿਓ ਤਾਂ ਜੋ ਜਿਹੜਾ ਇਹ ਬਾਪੂ ਜੀ ਦੀ ਵੀ ਜਿਹੜੀ ਪੈਲੀ ਪੱਧਰ ਅੱਜ ਹੋ ਜਾਣੀ ਆ, ਕੰਮ ਨਿਬੜ ਜਾਣਾ ਜੀ। 4-5 ਕਿੱਲਿਆਂ ਦਾ ਥਾਂ ਆ ਜਿਹੜਾ, ਇਹ ਸਾਰਾ ਨਿਬੜ ਜਾਣਾ। ਇਹ ਬਾਪੂ ਜੀ ਦਾ ਨਾਮ ਦਰਬਾਰਾ ਸਿੰਘ ਆ ਜੀ। ਇਹਨਾਂ ਨੇ ਜ਼ਮੀਨ ਸਾਨੂੰ ਲਿਖਾਈ ਆ 2.5 ਕਿੱਲੇ ਜੀ। ਗੁਰੂ ਸਾਹਿਬ ਸੱਚੇ ਪਾਤਸ਼ਾਹ ਵਾਹਿਗੁਰੂ ਕਿਰਪਾ ਕਰਨ। ਇੱਧਰ ਟਰੈਕਟਰ ਚੱਲ ਰਹੇ ਨੇ, ਅੱਜ ਇਹਨਾਂ ਦਾ ਕੰਮ ਨਿਬੜ ਜਾਣਾ ਜੀ। ਤੁਸੀਂ ਸਪੋਰਟ ਕਰਦੇ ਰਹੋ। ਅਸੀਂ ਤੂਤ ਪਿੰਡ ਜਿਹੜਾ ਸ਼੍ਰੀ ਤਰਨਤਾਰਨ ਸਾਹਿਬ ਤਹਿਸੀਲ ਪੱਟੀ 'ਚ ਪੈਂਦਾ ਜੀ, ਤੂਤ ਪਿੰਡ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਹੋ। ਤੂਤ ਪਿੰਡ ਸੰਤ ਖਾਲਸਾ ਜੀ ਦਾ ਗੁਰੂ ਘਰ ਹੈ ਜੀ, ਅਸੀਂ ਉਸ ਗੁਰੂ ਘਰ ਦੇ ਵਿੱਚ ਰਹਿੰਦੇ ਹਾਂ ਜੀ। ਧੰਨਵਾਦ ਜੀ।